ਐਨਐਸਏ ਲਗਾ ਕੇ ਪੰਜਾਬ ਦੇ ਨੌਜਵਾਨਾਂ ਨੂੰ ਅਸਾਮ ਦੀ ਡਿਬਰੂਗੜ੍ਹ ਸਿੱਟ ਦੇਣਾ, ਇਹ ਹੈ ਪੰਜਾਬ ਦੇ ਅੰਦਰ ਅਣਐਲਾਨੀ ਐਮਰਜੈਂਸੀ।
इमरजेंसी ये भी है, बीस लाख लोगों द्वारा पंजाब में मेंबर पार्लियामेंट चुना गया और वो एनएसए लगाकर अंदर रखा हुआ है। फ्रीडम ऑफ स्पीच उसकी कंस्टिट्यूएंसी के लोगों की बात यहां नहीं रख पा रहे।
ਸਿੱਧੂ ਮੂਸੇਵਾਲੇ ਦੇ ਕਤਲ ਹੋਏ ਨੂੰ ਦੋ ਢਾਈ ਸਾਲ ਤੋਂ ਉੱਤੇ ਸਮਾਂ ਹੋ ਗਿਆ, ਹਾਲੇ ਤੱਕ ਇਨਸਾਫ ਨਹੀਂ ਮਿਲਿਆ, ਪਰਿਵਾਰ ਦਰਦਾਂ ਦੀਆਂ ਠੋਕਰਾਂ ਖਾ ਰਿਹਾ, ਜੇਲ੍ਹ 'ਚ ਬੈਠਾ ਗੈਂਗਸਟਰ ਸ਼ਰੇਆਮ ਜ਼ਿੰਮੇਵਾਰੀ ਲੈ ਰਿਹਾ, ਇੰਟਰਵਿਊਆਂ ਹੋ ਰਹੀਆਂ ਗੀਆਂ, ਹਾਲੇ ਤੱਕ ਇਨਸਾਫ ਨਹੀਂ ਮਿਲਿਆ।
इमरजेंसी ये भी है कि एक मशहूर नौजवान जो एक मशहूर सिंगर था, उसको गोलियों मार के मार दिया गया। आज तक सिद्धू मूसेवाला, उसके परिवार को इंसाफ नहीं मिला, वो दर दर भटक रहे हैं।
ਦੋ ਵਾਰੀ ਦੋ ਵਾਰੀ ਜਿਹੜਾ ਕੀ ਆ ਸੈਸ਼ਨ ਦੇ ਵਿਚਾਲੇ ਸਪੀਕਰ ਨੂੰ ਜਿਹੜਾ ਉਹ ਰੋਕਣਾ ਪਿਆ, ਮੁਲਤਵੀ ਕਰਨਾ ਪਿਆ।
अरे फीलिंग ले लो, फीलिंग ले लो, गद्दारी का मूल्य मिला है आपको।
ਜੀ।
ਉਸ ਤੋਂ ਬਾਅਦ ਉਹਨਾਂ ਨੇ ਦੇਸ਼ ਦੇ ਅੰਨਦਾਤੇ ਦੀ ਗੱਲ ਕੀਤੀ, ਕਿਸਾਨਾਂ ਦੀ ਗੱਲ ਕੀਤੀ ਕਿ ਕਿਸਾਨਾਂ ਦੇ ਲਈ ਕੋਈ ਵੀ ਕਰਜ਼ਾ ਮੁਆਫੀ ਦਾ ਬਜਟ ਦੇ ਅੰਦਰ ਨਹੀਂ ਰੱਖਿਆ ਗਿਆ, ਪੰਜਾਬ ਦੇ ਨਾਲ ਮਤਰੇਈ ਮਾਂ ਦੇ ਵਾਲਾ ਸਲੂਕ ਕੀਤਾ ਗਿਆ।
ਹੂੰ
इमरजेंसी ये भी है कि हजारों किसान, उनको खालिस्तानी कहा जाता है जब वो अपनी मांग रखते हैं।
ਉਹਨਾਂ ਨੇ ਸਾਫ਼ ਕਹਿਤਾ ਸੀ ਕਿ ਇਹ ਕਿਸਾਨ ਮੇਰੇ ਆਪਣੇ ਨੇ, ਇਹ ਪੰਜਾਬ ਦੇ ਕਿਸਾਨ ਨੇ, ਮੈਂ ਇਹਨਾਂ ਆਪਣੇ ਭਰਾਵਾਂ ਦੇ ਉੱਤੇ ਕੋਈ ਵੀ ਪਰਚਾ ਨਹੀਂ ਕਰਾਂਗਾ। ਅੱਜ ਮੁੱਖ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਉੱਤੇ ਮੈਨੂੰ ਲੱਗਦਾ ਹਰ ਇੱਕ ਪੰਜਾਬੀ ਮਾਣ ਕਰ ਰਿਹਾ ਹੋਵੇਗਾ, ਜਿਸ ਤਰੀਕੇ ਦੇ ਉਹਨਾਂ ਨੇ ਮੁੱਦੇ ਉਠਾਏ, ਸਵਾਲ ਚੁੱਕੇ ਸਰਕਾਰ ਦੇ ਉੱਤੇ, ਉਹਨਾਂ ਤੋਂ ਸਰਕਾਰ ਭੱਜ ਨਹੀਂ ਸਕਦੀ। ਉਹਨਾਂ ਨੇ ਯਾਦ ਕਰਾਇਆ ਮੋਦੀ ਸਰਕਾਰ ਨੂੰ ਕਿ ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਏ, ਤੁਸੀਂ ਹਲੇ ਤੱਕ ਸ਼ਹੀਦ ਦਾ ਦਰਜਾ ਨਹੀਂ ਦਿੱਤਾ, ਹਜੇ ਤੱਕ ਮੁਆਵਜ਼ਾ ਨਹੀਂ ਮਿਲਿਆ, ਤੁਸੀਂ ਮੰਗਾਂ ਮੰਨ ਕੇ, ਤੁਸੀਂ ਵਾਅਦਾ ਕਰਕੇ ਮੁੱਕਰ ਗਏ।
ਹੂੰ ਰਾਜਦੀਪ ਜੀ, ਚਰਨਜੀਤ ਚੰਨੀ ਸੰਸਦ ਦੇ ਵਿੱਚ ਗੂੰਜੇ ਨੇ, ਉਹਨਾਂ ਨੇ ਆਵਾਜ਼ ਚੁੱਕੀ ਹੈ, ਸਿੱਧੂ ਮੂਸੇਵਾਲਾ ਹੋਣਾ ਦੇ ਹੱਕ ਦੇ ਵਿੱਚ ਵੀ ਆਵਾਜ਼ ਉਠਾਈ ਤੇ ਦੂਸਰੀ ਜੇ ਆਪਾਂ ਗੱਲ ਕਰੀਏ ਕਿਸਾਨਾਂ ਵਾਲਾ ਮਸਲਾ ਜੋ ਲੰਬੇ ਸਮੇਂ ਤੋਂ ਚੱਲ ਰਿਹਾ, ਉਹ ਉਸ ਬਾਰੇ ਵੀ ਬੋਲੇ ਤੇ ਭਾਈ ਅੰਮ੍ਰਿਤਪਾਲ ਹੋਣਾ ਬਾਰੇ ਵੀ ਗੱਲ ਜਿਹੜੀ ਉਹ ਸੰਸਦ ਦੇ ਵਿੱਚ ਕੀਤੀ।
ਹੂੰ ਜੀ ਹੂੰ ਬਿਲਕੁਲ ਭਗਤਾ ਜੀ, ਚਰਨਜੀਤ ਸਿੰਘ ਚੰਨੀ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਵੀ ਨੇ। ਹੁਣ ਇਸ ਵਕਤ ਉਹ ਜਲੰਧਰ ਤੋਂ ਲੋਕ ਸਭਾ ਦੇ ਜਿਹੜੇ ਸੰਸਦ ਚੁਣੇ ਗਏ ਨੇ, ਲੋਕ ਸਭਾ ਉਮੀਦਵਾਰ ਦੇ ਤੌਰ ਤੇ ਉਹਨਾਂ ਨੇ ਚੋਣ ਲੜੀ, ਲੋਕਾਂ ਨੇ ਵੱਡਾ ਬਹੁਮਤ ਉਹਨਾਂ ਨੂੰ ਦਿੱਤਾ, ਵੋਟਾਂ ਪਾਈਆਂ, ਉਹ ਜਿੱਤੇ।
ਜੀ। ਜੀ।
ਤਾਂ ਇਸ ਵਕਤ ਚਰਨਜੀਤ ਸਿੰਘ ਚੰਨੀ ਨੇ ਜਦੋਂ ਬਜਟ ਪੇਸ਼ ਹੋਣ ਤੋਂ ਬਾਅਦ ਆਪਣਾ ਭਾਸ਼ਣ ਦਿੱਤਾ ਤਾਂ ਉਹਨਾਂ ਨੇ ਪੰਜਾਬ ਦੇ ਮੁੱਦਿਆਂ ਨੂੰ ਗੰਭੀਰਤਾ ਦੇ ਨਾਲ ਲੈਂਦੇ ਹੋਏ ਉੱਥੇ ਸੰਸਦ ਦੇ ਵਿੱਚ ਆਵਾਜ਼ ਚੁੱਕੀ।
ਜੀ।
ਅੱਜ ਦਾ ਉਹਨਾਂ ਦਾ ਭਾਸ਼ਣ ਸੁਣ ਕੇ ਹਰ ਇੱਕ ਪੰਜਾਬੀ ਉਹਨਾਂ ਦੇ ਉੱਤੇ ਮਾਣ ਕਰ ਰਿਹਾ ਹੋਵੇਗਾ, ਕਿਉਂਕਿ ਜਿਸ ਤਰੀਕੇ ਦੇ ਨਾਲ, ਬੇਬਾਕੀ ਦੇ ਨਾਲ, ਬਿਨਾਂ ਕਿਸੇ ਡਰ ਭੈ ਤੋਂ ਜਿਸ ਤਰੀਕੇ ਦੇ ਨਾਲ ਉਹ ਸੰਸਦ ਦੇ ਅੰਦਰ ਗੂੰਜੇ ਨੇ, ਬੋਲੇ ਨੇ, ਉਹਨਾਂ ਨੇ ਪੰਜਾਬ ਦੇ ਅਸਲ ਮੁੱਦਿਆਂ ਦੀ ਆਵਾਜ਼ ਚੁੱਕੀ, ਪੰਜਾਬ ਦੇ ਅੰਨਦਾਤੇ ਕਿਸਾਨ ਦੀ ਆਵਾਜ਼ ਚੁੱਕੀ, ਉਹਨਾਂ ਨੇ ਇੱਕ ਮਰਹੂਮ ਸਿੱਧੂ ਮੂਸੇਵਾਲਾ ਦੇ ਕਤਲ ਦੀ ਆਵਾਜ਼ ਚੁੱਕੀ, ਇਨਸਾਫ ਨਹੀਂ ਮਿਲ ਰਿਹਾ ਉਸ ਦਾ ਜ਼ਿਕਰ ਕੀਤਾ, ਜਿਵੇਂ ਤੁਸੀਂ ਕਿਹਾ ਅੰਮ੍ਰਿਤਪਾਲ ਦਾ ਵੀ ਉਹਨਾਂ ਨੇ ਨਾਲ ਵਿੱਚ ਜ਼ਿਕਰ ਕੀਤਾ।
ਹੂੰ ਜੀ ਜੀ।
ਤਾਂ ਇਹ ਸਾਰੀ ਸਪੀਚ ਦੇ ਵਿੱਚ ਤੁਸੀਂ ਦੇਖੋ ਵੀ ਜਦੋਂ ਚਰਨਜੀਤ ਸਿੰਘ ਚੰਨੀ ਬੋਲਦੇ ਹੁੰਦੇ ਆ ਤਾਂ ਉਦੋਂ ਜਿਹੜੀ ਵਿਰੋਧੀ ਧਿਰ ਸੱਤਾ ਧਿਰ ਆ, ਮਾਫ ਕਰਨਾ ਬੀਜੇਪੀ ਸਰਕਾਰ, ਤਾਂ ਉਹਨਾਂ ਦੇ ਜਿਹੜੇ ਮੰਤਰੀ ਨੇ ਜਾਂ ਜਿਹੜੇ ਉਹਨਾਂ ਦੇ ਸੰਸਦ ਮੈਂਬਰ ਨੇ ਉਹ ਵਿੱਚ ਰੌਲਾ ਪਾਉਣ ਲੱਗ ਜਾਂਦੇ ਨੇ, ਖੜੇ ਹੋ ਜਾਂਦੇ ਨੇ।
ਜੀ
ਤੇ ਪੰਜਾਬ ਤੋਂ ਹੀ ਜਿਹੜੇ ਹਾਰੇ ਹੋਏ ਹਾਰੇ ਹੋਏ ਮੰਤਰੀ ਕਹਿ ਕਵਾਂਗੇ ਆਪਾਂ, ਕਿਉਂਕਿ ਉਹ ਜਿੱਤੇ ਨਹੀਂ, ਰਵਨੀਤ ਬਿੱਟੂ ਉਹ ਧੱਕੇ ਨਾਲ ਮੰਤਰੀ ਬਣਾਏ ਗਏ ਨੇ।
ਹੂੰ ਜੀ ਰਵਨੀਤ ਬਿੱਟੂ, ਹਾਂ ਬਿਲਕੁਲ, ਹੂੰ
ਇੱਕ ਸਰਕਾਰ ਦੀ ਕੋਈ ਪਾਵਰ ਹੁੰਦੀ ਆ ਹਨਾ, ਇੱਕ ਕਹਿੰਦੇ ਹੁੰਦੇ ਰਾਹ ਹੁੰਦਾਗਾ, ਉਸ ਰਾਹ ਦੇ ਜ਼ਰੀਏ ਰਵਨੀਤ ਬਿੱਟੂ ਨੂੰ ਹਾਰਨ ਤੋਂ ਬਾਅਦ ਵੀ ਮੰਤਰੀ ਬਣਾਤਾ।
ਜੀ
ਉਹ ਹਾਰ ਕੇ ਸੰਸਦ ਪਹੁੰਚੇ ਆ, ਉੱਥੇ ਬੈਠੇ ਉਹ ਬੋਲਦੇ ਆ, ਚੰਨੀ ਸਾਹਿਬ ਨੂੰ ਰੋਕਦੇ ਆ, ਤੇ ਚੰਨੀ ਸਾਹਿਬ ਮੁੜ ਕੇ ਉਹਨਾਂ ਦੇ ਉੱਤੇ ਜਿਹੜਾ ਤੰਜ ਕਰ ਦਿੰਦੇ ਆ, ਫਿਰ ਤੂੰ ਤੂੰ ਮੈਂ ਮੈਂ ਹੋ ਜਾਂਦੀ ਆ।
ਹੂੰ
ਉਧਰ ਬਿੱਟੂ ਸਾਹਿਬ ਖੜੇ ਹੋ ਕੇ ਕਹਿ ਦਿੰਦੇ ਆ ਵੀ ਇਹਦਾ ਚੰਨੀ ਸਾਹਿਬ ਕਰਪਟ ਨੇ ਜੀ, ਕਾਫੀ ਕੁਛ ਹੁੰਦਾ। ਪਰ ਤੁਸੀਂ ਇੱਕ ਚੀਜ਼ ਦੇਖੋ, ਜਦੋਂ ਚਰਨਜੀਤ ਸਿੰਘ ਚੰਨੀ ਪੰਜਾਬ ਦੇ ਮੁੱਦੇ ਚੱਕ ਰਹੇ ਸੀ ਨਾ, ਤਾਂ ਉਦੋਂ ਉਹਨਾਂ ਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ ਸੀ।
ਹੂੰ
ਉਦੋਂ ਜਿਹੜੀ ਦੂਜੀ ਧਿਰ ਸੀਗੀ, ਸੱਤਾ ਧਿਰ ਸੀਗੀ, ਉਹ ਰੌਲਾ ਪਾ ਰਹੇ ਸੀ ਕਿਵੇਂ ਜੀ ਕਿਹੜਾ ਦੋ ਵਾਰੀ ਦੋ ਵਾਰੀ ਜਿਹੜਾ ਕੀ ਆ ਸੈਸ਼ਨ ਦੇ ਵਿਚਾਲੇ ਸਪੀਕਰ ਨੂੰ ਜਿਹੜਾ ਉਹ ਰੋਕਣਾ ਪਿਆ, ਮੁਲਤਵੀ ਕਰਨਾ ਪਿਆ।
ਜੀ
ਦੇਖੋ ਪਹਿਲੀ ਵਾਰ ਜਦੋਂ ਬੋਲਦੇ ਹੁੰਦੇ ਆ, ਹਾਲਾਂਕਿ ਸਭ ਤੋਂ ਵੱਡਾ ਮੁੱਦਾ ਉਹਨਾਂ ਨੇ ਐਮਰਜੈਂਸੀ ਦਾ ਚੁੱਕਿਆ, ਜਿਸ ਐਮਰਜੈਂਸੀ ਦਾ ਇਸ ਵਕਤ ਬੀਜੇਪੀ ਸਰਕਾਰ ਰੌਲਾ ਪਾ ਰਹੀ ਆ ਸੰਸਦ ਦੇ ਅੰਦਰ, ਬੀਜੇਪੀ ਦੇ ਸਾਂਸਦ, ਬੀਜੇਪੀ ਦੇ ਜਿਹੜੇ ਮੰਤਰੀ ਨੇ ਜਾਂ ਉਹਨਾਂ ਦੇ ਪ੍ਰਧਾਨ ਮੰਤਰੀ ਜਾਂ ਗ੍ਰਹਿ ਮੰਤਰੀ ਹੋਣ, ਉਹ ਕਾਂਗਰਸ ਨੂੰ ਘੇਰਦੇ ਨਜ਼ਰ ਆ ਰਹੇ ਨੇ ਕਿ ਕਾਂਗਰਸ ਨੇ, ਇੰਦਰਾ ਗਾਂਧੀ ਨੇ ਜਦੋਂ ਉਸ ਸਮੇਂ ਜੀ ਐਮਰਜੈਂਸੀ ਲਾਈ ਦੇਸ਼ ਦੇ ਅੰਦਰ, ਪਰ ਚੰਨੀ ਸਾਹਿਬ ਕਹਿੰਦੇ ਜਿਹੜੀ ਤੁਸੀਂ ਅੱਜ ਐਮਰਜੈਂਸੀ ਲਾ ਰਹੇ ਹੋ, ਅਣ ਐਲਾਨੀ ਐਮਰਜੈਂਸੀ ਜਿਹੜੀ ਪੰਜਾਬ ਦੇ ਅੰਦਰ ਲੱਗੀ ਹੋਈ ਆ।
ਜੀ ਹੂੰ ਜੀ ਜੀ
ਅੱਜ ਪੰਜਾਬ ਦੇ ਵਿੱਚ ਦੇਖੋ ਕਿਸ ਤਰੀਕੇ ਦਾ ਮਾਹੌਲ ਬਣ ਚੁੱਕਿਆ। ਸਿੱਧੂ ਮੂਸੇਵਾਲੇ ਦੇ ਕਤਲ ਹੋਏ ਨੂੰ ਦੋ ਢਾਈ ਸਾਲ ਤੋਂ ਉੱਤੇ ਸਮਾਂ ਹੋ ਗਿਆ, ਹਾਲੇ ਤੱਕ ਇਨਸਾਫ ਨਹੀਂ ਮਿਲਿਆ, ਪਰਿਵਾਰ ਦਰਦਾਂ ਦੀਆਂ ਠੋਕਰਾਂ ਖਾ ਰਿਹਾ, ਜੇਲ੍ਹ 'ਚ ਬੈਠਾ ਗੈਂਗਸਟਰ ਸ਼ਰੇਆਮ ਜ਼ਿੰਮੇਵਾਰੀ ਲੈ ਰਿਹਾ, ਇੰਟਰਵਿਊਆਂ ਹੋ ਰਹੀਆਂ ਗੀਆਂ, ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਉਹਦੀ ਆਵਾਜ਼ ਉਹਨਾਂ ਨੇ ਚੁੱਕੀ, ਉਹਨਾਂ ਨੇ ਕਿਹਾ ਇਹ ਆ ਪੰਜਾਬ ਦੇ ਅੰਦਰ ਅਣ ਐਲਾਨੀ ਐਮਰਜੈਂਸੀ।
ਜੀ
ਐਨਐਸਏ ਲਗਾ ਕੇ ਪੰਜਾਬ ਦੇ ਨੌਜਵਾਨਾਂ ਨੂੰ ਅਸਾਮ ਦੀ ਡਿਬਰੂਗੜ੍ਹ ਸਿੱਟ ਦੇਣਾ, ਇਹ ਹੈ ਪੰਜਾਬ ਦੇ ਅੰਦਰ ਅਣ ਐਲਾਨੀ ਐਮਰਜੈਂਸੀ। ਇੱਕ ਵਿਅਕਤੀ ਨੂੰ ਜਿਸ ਨੂੰ ਲੋਕਾਂ ਨੇ ਵੋਟਾਂ ਪਾ ਕੇ ਚੁਣਿਆ, ਆਪਣਾ ਸੰਸਦ ਮੈਂਬਰ ਚੁਣਿਆ, ਜਿਸ ਨੂੰ ਜਿਤਾਇਆ, ਵੀਹ ਲੱਖ ਲੋਕਾਂ ਨੇ ਫੈਸਲਾ ਕੀਤਾ, ਉਹਦੇ ਉੱਤੇ ਐਨਐਸਏ ਲਾ ਕੇ ਰੱਖਣਾ, ਇਹ ਆ ਅਣ ਐਲਾਨੀ ਐਮਰਜੈਂਸੀ। ਇਹ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਸੰਸਦ ਦੇ ਅੰਦਰ ਅੱਜ ਆਵਾਜ਼ ਚੁੱਕੀ।
ਜੀ
ਉਸ ਤੋਂ ਬਾਅਦ ਉਹਨਾਂ ਨੇ ਦੇਸ਼ ਦੇ ਅੰਨਦਾਤੇ ਦੀ ਗੱਲ ਕੀਤੀ, ਕਿਸਾਨਾਂ ਦੀ ਗੱਲ ਕੀਤੀ ਕਿ ਕਿਸਾਨਾਂ ਦੇ ਲਈ ਕੋਈ ਵੀ ਕਰਜ਼ਾ ਮੁਆਫੀ ਦਾ ਬਜਟ ਦੇ ਅੰਦਰ ਨਹੀਂ ਰੱਖਿਆ ਗਿਆ, ਪੰਜਾਬ ਦੇ ਨਾਲ ਮਤਰੇਈ ਮਾਂ ਦੇ ਵਾਲਾ ਸਲੂਕ ਕੀਤਾ ਗਿਆ, ਪੰਜਾਬ ਨੂੰ ਤੁਸੀਂ ਬਜਟ ਦੇ ਵਿੱਚ ਬਿਲਕੁਲ ਵੀ ਕੁਝ ਨਹੀਂ ਦਿੱਤਾ, ਇਹ ਕਿਉਂ ਕੀਤਾ ਗਿਆ?
ਹੂੰ ਜੀ
ਇਸ ਦੇ ਉੱਤੇ ਖੁੱਲ੍ਹ ਕੇ ਬੋਲੇ ਚਰਨਜੀਤ ਸਿੰਘ ਚੰਨੀ। ਤੁਹਾਨੂੰ ਯਾਦ ਹੋਣਾ ਜਦੋਂ ਇੱਕ ਸੌ ਗਿਆਰਾਂ ਦਿਨਾਂ ਦੀ ਸਰਕਾਰ ਦੇ ਵਿੱਚ ਇੱਕ ਸੌ ਗਿਆਰਾਂ ਦਿਨਾਂ ਦੀ ਸਰਕਾਰ ਚਰਨਜੀਤ ਸਿੰਘ ਚੰਨੀ ਦੇ ਹਿੱਸੇ ਆਈ ਸੀ, ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਲਾਹ ਕੇ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਬਣਾਇਆ ਸੀ। ਸਮਾਂ ਬਹੁਤ ਘੱਟ ਸੀਗਾ, ਪਰ ਘੱਟ ਸਮੇਂ ਦੇ ਵਿੱਚ ਵੀ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਉਹ ਬਾਕਮਾਲ ਕੰਮ ਕਰਕੇ ਦਿਖਾਏ ਸੀਗੇ ਜਿਹੜੇ ਮੈਨੂੰ ਲੱਗਦਾ ਅਜੇ ਤੱਕ ਕਿਸੇ ਮੁੱਖ ਮੰਤਰੀ ਨੇ ਨਹੀਂ ਕੀਤੇ ਹੋਣਗੇ।
ਜੀ
ਹਾਲਾਂਕਿ ਵਿਰੋਧੀਆਂ ਨੇ ਬਹੁਤ ਘੇਰਿਆ, ਬੜੇ ਉਹਨਾਂ ਤੇ ਇਲਜ਼ਾਮ ਲੱਗੇ, ਸਵਾਲ ਉੱਠੇ, ਬੜਾ ਕੁਝ ਕਿਹਾ ਕਿ ਇਹ ਤਾਂ ਸਿਰਫ ਐਲਾਨ ਮੰਤਰੀ ਸੀਗੇ ਜੀ, ਇਹ ਤਾਂ ਐਲਾਨ ਕਰਕੇ ਚਲੇ ਗਏ, ਕਿਉਂਕਿ ਇੱਕ ਸੌ ਗਿਆਰਾਂ ਦਿਨਾਂ ਦਾ ਸਮਾਂ ਕੋਈ ਬਹੁਤਾ ਨਹੀਂ ਹੁੰਦਾ। ਕਹਿੰਦੇ ਹੁੰਦੇ ਆ ਨਾ, ਸਮਝਣ ਤੇ ਟਾਈਮ ਲੱਗ ਜਾਂਦਾਗਾ, ਕੋਈ ਛੋਟਾ ਨਹੀਂ ਹੁੰਦਾ।
ਹੂੰ ਜੀ।
ਇੱਕ ਘਰ ਚਲਾਉਣਾ ਬਹੁਤ ਔਖਾ ਹੋ ਜਾਂਦਾਗਾ, ਉਹ ਤਾਂ ਫਿਰ ਪੰਜਾਬ ਚਲਾਉਣਾ ਸੀ, ਤਿੰਨ ਕਰੋੜ ਲੋਕਾਂ ਦੀ ਨੁਮਾਇੰਦਗੀ ਕਰਨੀ ਸੀਗੀ।
ਹੂੰ।
ਫਿਰ ਸਭ ਤੋਂ ਵੱਡੀ ਦਰਿਆਦਿਲੀ ਦੇਖੋ ਉਹ ਬੰਦੇ ਦੀ ਕਿਸਾਨਾਂ ਦੇ ਹੱਕ 'ਚ, ਉਹ ਅੱਜ ਵੀ ਖੜਾ ਕਿਸਾਨਾਂ ਦੇ ਹੱਕ ਦੇ ਵਿੱਚ, ਉਹ ਪਹਿਲਾਂ ਵੀ ਖੜਾ ਸੀਗਾ।
ਜੀ।
ਤੁਹਾਨੂੰ ਯਾਦ ਹੋਣਾ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਫਿਰੋਜ਼ਪੁਰ ਰੈਲੀ 'ਚ ਆ ਰਹੇ ਸੀਗੇ, ਜਦੋਂ ਬਠਿੰਡੇ ਉਤਰਦੇ ਨੇ, ਬਠਿੰਡੇ ਤੋਂ ਬਾਈ ਰੋਡ ਜਾਂਦੇ ਨੇ, ਤਾਂ ਕਿਸਾਨ ਜਿਹੜੇ ਰਸਤੇ ਦੇ ਵਿੱਚ ਆਪਦਾ ਧਰਨਾ ਦੇ ਦਿੰਦੇ ਆ, ਵਿਰੋਧ ਕਰਦੇ ਆ ਉਹਨਾਂ ਦਾ।
ਹੂੰ। ਜੀ।
ਉਦੋਂ ਪ੍ਰਧਾਨ ਮੰਤਰੀ ਨੇ ਜਿਹੜਾ ਉਹ ਕਾਫਲਾ ਰੁਕ ਜਾਂਦਾ, ਉੱਥੇ ਪੰਦਰਾਂ ਵੀਹ ਮਿੰਟ ਰੋਕਿਆ ਰਹਿੰਦਾ, ਤੇ ਜਦੋਂ ਪ੍ਰਧਾਨ ਮੰਤਰੀ ਉੱਥੋਂ ਨਿਕਲਦੇ ਜਾਂਦੇ ਆ, ਤੇ ਜਾਂਦੇ ਹੋਏ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਉਹਨਾਂ ਨੂੰ ਗਏ ਸੀਗੇ ਰਿਸੀਵ ਕਰਨ ਵਾਸਤੇ, ਤੇ ਜਾਂਦੇ ਹੋਏ ਇਹ ਗੱਲ ਕਹਿ ਕੇ ਗਏ ਸੀ, ਏ ਐਨ ਆਈ ਦੇ ਉੱਤੇ ਉਹਨਾਂ ਨੇ ਬਿਆਨ ਦਿੱਤਾ ਸੀਗਾ ਕਿ ਆਪਦੇ ਮੁੱਖ ਮੰਤਰੀ ਨੂੰ ਸੁਨੇਹਾ ਦੇ ਦਿਓ ਕਿ ਮੈਂ ਜਿਉਂਦਾ ਵਾਪਸ ਚੱਲਿਆ।
ਹੂੰ। ਜੀ।
ਇਹ ਵਰਡ ਸੀਗੇ ਪ੍ਰਧਾਨ ਮੰਤਰੀ ਦੇ।
ਹੂੰ।
ਤਾਂ ਉਸ ਤੋਂ ਬਾਅਦ ਉਹਦਾ ਕੇਸ ਵੀ ਚੱਲਿਆ, ਕਾਰਵਾਈ ਕਰਨ ਦੇ ਲਈ ਕਿਹਾ ਗਿਆ ਵੀ ਕਿਸਾਨਾਂ ਦੇ ਉੱਤੇ ਕਾਰਵਾਈ ਕਰੋ, ਜਿਹੜੇ ਕਿਸਾਨਾਂ ਨੇ ਪ੍ਰਧਾਨ ਮੰਤਰੀ ਦਾ ਰਸਤਾ ਰੋਕਿਆ, ਕਾਫਲਾ ਰੋਕਿਆ ਪ੍ਰਧਾਨ ਮੰਤਰੀ ਦਾ, ਪ੍ਰਧਾਨ ਮੰਤਰੀ ਦੀ ਸੁਰੱਖਿਆ 'ਚ ਕੋਤਾਹੀ ਹੋਈ ਆ ਅਫਸਰਾਂ ਦੇ। ਚਰਨਜੀਤ ਸਿੰਘ ਚੰਨੀ ਉਸ ਸਮੇਂ ਪੰਜਾਬ ਦੇ ਮੁੱਖ ਮੰਤਰੀ ਸੀ, ਤੇ ਮੈਨੂੰ ਲੱਗਦਾ ਜੋ ਚਰਨਜੀਤ ਸਿੰਘ ਚੰਨੀ ਨੇ ਉਸ ਸਮੇਂ ਫੈਸਲਾ ਲਿਆ, ਜੇਕਰ ਉਹਨਾਂ ਦੀ ਥਾਂ ਤੇ ਕੋਈ ਹੋਰ ਹੁੰਦਾ ਕਦੇ ਵੀ ਉਹ ਫੈਸਲਾ ਨਹੀਂ ਲੈ ਸਕਦਾ ਸੀ। ਉਹਨਾਂ ਨੇ ਸਾਫ਼ ਕਹਿਤਾ ਸੀ ਕਿ ਇਹ ਕਿਸਾਨ ਮੇਰੇ ਆਪਣੇ ਨੇ, ਇਹ ਪੰਜਾਬ ਦੇ ਕਿਸਾਨ ਨੇ, ਮੈਂ ਇਹਨਾਂ ਆਪਣੇ ਭਰਾਵਾਂ ਦੇ ਉੱਤੇ ਕੋਈ ਵੀ ਪਰਚਾ ਨਹੀਂ ਕਰਾਂਗਾ।
ਹੂੰ।
ਮੇਰੀ ਸਰਕਾਰ ਰਹਿੰਦਿਆਂ ਜਦੋਂ ਤੱਕ ਮੈਂ ਮੁੱਖ ਮੰਤਰੀ ਹਾਂ ਇਹਨਾਂ ਦੇ ਉੱਤੇ ਪਰਚਾ ਨਹੀਂ ਹੋਊਗਾ। ਇੱਕ ਵੀ ਕਿਸਾਨ ਤੇ ਪਰਚਾ ਨਹੀਂ ਹੋਇਆ ਸੀਗਾ।
ਜੀ।
ਇਹ ਚਰਨਜੀਤ ਸਿੰਘ ਚੰਨੀ ਦੀ ਵਡਿਆਈ ਆ।
ਹੂੰ।
ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਚਰਨਜੀਤ ਸਿੰਘ ਚੰਨੀ ਸਿਆਸਤ ਕਰਦੇ ਨੇ ਯਾਰ? ਚਰਨਜੀਤ ਸਿੰਘ ਚੰਨੀ ਦੇ ਅੰਦਰ ਦਰਦ ਆ ਕਿਸਾਨਾਂ ਦੇ ਪ੍ਰਤੀ, ਜੇ ਦਰਦ ਸੀਗਾ ਤਾਂ ਹੀ ਅੱਜ ਵੀ ਉਹ ਬੋਲੇ। ਉਹਨਾਂ ਨੇ ਯਾਦ ਕਰਾਇਆ ਮੋਦੀ ਸਰਕਾਰ ਨੂੰ ਕਿ ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਏ, ਤੁਸੀਂ ਹਲੇ ਤੱਕ ਸ਼ਹੀਦ ਦਾ ਦਰਜਾ ਨਹੀਂ ਦਿੱਤਾ, ਹਜੇ ਤੱਕ ਮੁਆਵਜ਼ਾ ਨਹੀਂ ਮਿਲਿਆ।
ਹੂੰ।
ਤੁਸੀਂ ਮੰਗਾਂ ਮੰਨ ਕੇ, ਤੁਸੀਂ ਵਾਅਦਾ ਕਰਕੇ ਮੁੱਕਰ ਗਏ, ਤੁਸੀਂ ਦੁਬਾਰਾ ਮੰਗਾਂ ਜਿਹੜੀਆਂ ਪੂਰੀਆਂ ਨਹੀਂ ਕੀਤੀਆਂ, ਇਸੇ ਕਰਕੇ ਦੁਬਾਰਾ ਅੱਜ ਕਿਸਾਨਾਂ ਨੂੰ ਸੜਕਾਂ ਦੇ ਉੱਤੇ ਉਤਰਨਾ ਪਿਆ। ਜੇ ਕਿਸਾਨ ਦੁਬਾਰੇ ਆਏ ਤਾਂ ਗੋਲੀਆਂ ਮਾਰ ਕੇ ਤੁਸੀਂ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ।
ਜੀ। ਹੂੰ।
ਇਹ ਚੰਨੀ ਸਾਹਿਬ ਨੇ ਯਾਦ ਕਰਾਇਆ ਅੱਜ ਉੱਥੇ ਉਸ ਸੰਸਦ ਦੇ ਅੰਦਰ, ਸਭ ਤੋਂ ਵੱਡੀ ਸੰਸਦ ਆ ਦੇਸ਼ ਦੀ, ਜਿੱਥੇ ਕੱਲਾ ਭਾਰਤ ਦੇ ਲੋਕ ਹੀ ਨਹੀਂ ਨਜ਼ਰਾਂ ਟਿਕਾ ਕੇ ਰੱਖਦੇ, ਜਿੱਥੇ ਪੂਰੀ ਦੁਨੀਆ ਨਜ਼ਰਾਂ ਟਿਕਾ ਕੇ ਰੱਖਦੀ ਹੈ, ਕਿਉਂਕਿ ਵਰਲਡ ਦੇ ਵਿੱਚ ਸਭ ਤੋਂ ਵੱਡਾ ਲੋਕਤੰਤਰ ਦੇਸ਼ ਭਾਰਤ ਮੰਨਿਆ ਜਾਂਦਾ।
ਜੀ।
ਭਾਰਤ ਦਾ ਸੰਵਿਧਾਨ ਬਹੁਤ ਵੱਡਾ। ਬਾਬਾ ਸਾਹਿਬ ਦਾ ਗੱਲ ਕੀਤੀ ਉਹਨਾਂ ਨੇ ਸ਼ੁਰੂਆਤ ਦੇ ਭਾਸ਼ਣ ਦੇ ਵਿੱਚ, ਸਭ ਤੋਂ ਪਹਿਲਾਂ ਸ਼ੁਰੂਆਤ ਕੀਤੀ, ਉਹ ਕਹਿੰਦੇ ਬਾਬਾ ਸਾਹਿਬ ਦੀ ਮੂਰਤੀ ਨੂੰ ਪਿੱਛੇ ਰੱਖਿਆ ਹੋਇਆ, ਮੈਂ ਉੱਥੇ ਮੱਥਾ ਟੇਕਣ ਵਾਸਤੇ ਗਿਆ ਸੀ। ਬਾਬਾ ਸਾਹਿਬ ਦੀ ਏਡੀ ਦੇਣ ਆ, ਉਹਨਾਂ ਨੇ ਸਾਨੂੰ ਸੰਵਿਧਾਨ ਬਣਾ ਕੇ ਦਿੱਤਾ ਯਾਰ।
ਹੂੰ।
ਉਸ ਸੰਵਿਧਾਨ ਦੇ ਥੱਲੇ ਅੱਜ ਅਸੀਂ ਰਹਿ ਰਹੇ ਹਾਂ। ਸਾਰੇ ਲੋਕਾਂ ਨੂੰ ਇਕੱਠੇ ਕਰਕੇ ਉਹਨਾਂ ਨੇ ਕਿਸੇ ਨਾਲ ਭੇਦਭਾਵ ਨਾ ਕਰਕੇ ਇੱਕ ਸਾਨੂੰ ਸਭ ਤੋਂ ਵਧੀਆ, ਦੁਨੀਆ ਦਾ ਸਭ ਤੋਂ ਵਧੀਆ ਸੰਵਿਧਾਨ ਅੱਜ ਭਾਰਤ ਦੇ ਕੋਲੇ ਆ। ਉਹ ਕਿਹਦੀ ਦੇਣ ਆ ਸਾਨੂੰ? ਭੀਮ ਰਾਓ ਡਾਕਟਰ ਬਾਬਾ ਅੰਬੇਦਕਰ ਸਾਹਿਬ ਦੀ। ਤੇ ਬਾਬਾ ਅੰਬੇਦਕਰ ਸਾਹਿਬ ਦੀ ਇਹਨਾਂ ਨੇ ਜਿਹੜੀ ਮੂਰਤੀ ਪਿੱਛੇ ਕਰਕੇ ਰੱਖੀ, ਚੰਨੀ ਸਾਹਿਬ ਨੇ ਉੱਤੇ ਵੀ ਇਤਰਾਜ਼ ਜਤਾਇਆ ਕਿ ਤੁਸੀਂ ਮੂਰਤੀ ਪਿੱਛੇ ਕਰ ਸਕਦੇ ਹੋ ਪਰ ਉਹਨਾਂ ਦੀ ਸੋਚ ਪਿੱਛੇ ਨਹੀਂ ਕਰ ਸਕਦੇ।
ਜੀ। ਹੂੰ।
ਅੱਜ ਵੀ ਲੋਕ ਬਾਬਾ ਸਾਹਿਬ ਦੀ ਸੋਚ ਦੇ ਨਾਲ ਤੁਰਦੇ ਨੇ, ਅੱਜ ਵੀ ਉਹਨਾਂ ਦੀ ਸੋਚ ਨੂੰ ਪਸੰਦ ਕਰਦੇ ਨੇ। ਹਾਲਾਂਕਿ ਉਹਨਾਂ ਦੇ ਉੱਤੇ ਫਿਰ ਸਵਾਲ ਖੜੇ ਹੋਏ ਵੀ ਇਹ ਤਾਂ ਕਰਪਟ ਨੇ ਜੀ, ਇਹਨਾਂ ਕੋਲ ਸਭ ਤੋਂ ਵੱਧ ਜਾਇਦਾਦ ਆ ਜੀ, ਪਰ ਕੁਝ ਵੀ ਹੋ ਸਕਦਾ ਯਾਰ। ਪਰ ਉਹ ਬੰਦੇ ਦੇ ਅੰਦਰ ਨਾ ਮੈਨੂੰ ਇੱਕ ਲੱਗਦਾ ਵੀ ਦਰਦ ਆ ਪੰਜਾਬ ਦੇ ਲਈ, ਤੇ ਉਹ ਪੰਜਾਬ ਦੇ ਲਈ ਚੰਨੀ ਸਾਹਿਬ ਬੋਲੇ ਨੇ।
ਪਹਿਲਾਂ ਵੀ ਉਹਨਾਂ ਨੇ ਪੰਜਾਬ ਦੇ ਹਿੱਤ ਦੇ ਵਿੱਚ ਕੰਮ ਕੀਤਾ, ਇੱਕ ਸੌ ਗਿਆਰਾਂ ਦਿਨਾਂ ਦਾ ਜਦੋਂ ਉਹਨਾਂ ਨੂੰ ਮੌਕਾ ਮਿਲਿਆ, ਅੱਜ ਉਹ ਸੰਸਦ ਚੁਣੇ ਗਏ ਨੇ। ਅੱਜ ਉਹ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਜਾ ਕੇ ਇਕੱਲੇ ਜਲੰਧਰ ਦੇ ਲੋਕਾਂ ਦੀ ਨੁਮਾਇੰਦਗੀ ਨਹੀਂ ਕਰ ਰਹੇ, ਅੱਜ ਵੀ ਉਹ ਪੂਰੇ ਪੰਜਾਬ ਦੇ ਲੋਕਾਂ ਦੀ ਨੁਮਾਇੰਦਗੀ ਕਰ ਰਹੇ ਆ, ਪੂਰੇ ਪੰਜਾਬ ਦੀ ਆਵਾਜ਼ ਚੁੱਕ ਰਹੇ ਆ।
ਜੀ ਹੂੰ
ਤਾਂ ਖੁਸ਼ੀ ਹੁੰਦੀ ਆ ਕਿ ਸਾਡਾ ਵੀ ਕੋਈ ਲੀਡਰ ਅਜਿਹਾ ਹੈਗਾ ਜਿਹੜੀ ਸਾਡੀ ਆਵਾਜ਼ ਉੱਥੇ ਜਾ ਕੇ ਚੁੱਕਦਾ, ਜਿਹੜਾ ਬੇਖੌਫ ਹੋ ਕੇ, ਨਿਡਰ ਹੋ ਕੇ ਧੜੱਲੇ ਦੇ ਨਾਲ ਸਰਕਾਰ ਨੂੰ ਘੇਰਨ ਦੀ ਹਿੰਮਤ ਰੱਖਦਾਗਾ।
ਜੀ
ਉਹ ਨੇ ਸਾਡੇ ਚਰਨਜੀਤ ਸਿੰਘ ਚੰਨੀ ਸਾਹਿਬ। ਅੱਜ ਮੁੱਖ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਉੱਤੇ ਮੈਨੂੰ ਲੱਗਦਾ ਹਰ ਇੱਕ ਪੰਜਾਬੀ ਮਾਣ ਕਰ ਰਿਹਾ ਹੋਵੇਗਾ ਕਿ ਜੋ ਚਰਨਜੀਤ ਸਿੰਘ ਚੰਨੀ ਨੇ ਬਜਟ ਸੈਸ਼ਨ ਤੋਂ ਬਾਅਦ, ਬਜਟ ਪੇਸ਼ ਕਰਨ ਤੋਂ ਬਾਅਦ ਜੋ ਪਹਿਲਾ ਭਾਸ਼ਣ ਦਿੱਤਾ ਆਪਣਾ, ਜਿਸ ਤਰੀਕੇ ਦੇ ਉਹਨਾਂ ਨੇ ਮੁੱਦੇ ਉਠਾਏ, ਸਵਾਲ ਚੁੱਕੇ ਸਰਕਾਰ ਦੇ ਉੱਤੇ, ਉਹਨਾਂ ਤੋਂ ਸਰਕਾਰ ਭੱਜ ਨਹੀਂ ਸਕਦੀ। ਉਹ ਜੱਗ ਜ਼ਾਹਰ ਨੇ, ਉਹ ਸਵਾਲ ਚਰਨਜੀਤ ਸਿੰਘ ਚੰਨੀ ਦੇ ਨਹੀਂ, ਉਹ ਤਮਾਮ ਪੰਜਾਬ ਦੇ ਤਿੰਨ ਕਰੋੜ ਲੋਕਾਂ ਦੇ ਸਵਾਲ ਨੇ ਜਿਹੜੇ ਲੋਕਾਂ ਦੀ ਨੁਮਾਇੰਦਗੀ ਕਰਦੇ ਹੋਏ ਜਿਹੜੇ ਚਰਨਜੀਤ ਸਿੰਘ ਚੰਨੀ ਸੰਸਦ ਦੇ ਅੰਦਰ ਚੁੱਕੇ ਨੇ।
ਜੀ।